ਹਾਂਜੀ ਸੰਗਤ ਜੀ, ਅੱਜ ਲੋਹੜੀ ਦਾ ਤਿਉਹਾਰ ਹੈ। ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਤੇ ਆਪਦੀਆਂ ਹਾਜ਼ਰੀਆਂ ਲਵਾਓ ਤੇ ਆਪਦੇ ਜਨਮ ਸਫਲੇ ਕਰੋ। ਹੁਣ ਤੁਹਾਨੂੰ ਅੱਜ ਲੋਹੜੀ ਦੇ ਤਿਉਹਾਰ ਦਾ ਇਤਿਹਾਸ ਦੱਸਦੇ ਹਾਂ। NaseebVirk Facebook ਪੇਜ ਅਤੇ ਲੋਕ ਸੇਵਾ YouTube channel ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਤੁਹਾਨੂੰ ਦੱਸਦੇ ਹਾਂ ਲੋਹੜੀ ਦਾ ਦੁੱਲੇ ਭੱਟੀ ਨਾਲ ਕੀ ਸੰਬੰਧ ਹੈ, ਸੁੰਦਰ ਮੁੰਦਰੀ ਕੌਣ ਸੀ, ਇਹ ਲੋਹੜੀ ਦਾ ਤਿਉਹਾਰ ਕਦੋਂ ਤੋਂ ਮਨਾਇਆ ਗਿਆ, ਜੋ ਗਾਣਾ ਹੈ ਦੁੱਲੇ ਧੀ ਵਿਆਹੀ ਸੇਰ ਸ਼ੱਕਰ ਪਾਈ, ਉਹ ਕੀ ਹੈ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ। ਦੁੱਲਾ ਭੱਟੀ ਜੋ ਸਾਦਲ ਬਾਗ ਦਾ ਇਲਾਕਾ ਹੈਗਾ ਪਾਕਿਸਤਾਨ ਦਾ, ਉਹਦੇ ਵਿੱਚ ਪਿੰਡ ਪੈਦਾ ਹੋਇਆ ਸੀ। ਇਹਦੇ ਪਿੰਡ ਦਾ ਨਾਮ ਹੈਗਾ ਹੈ ਪਿੰਡੀ। ਇਹਦੇ ਪਿਤਾ ਦਾ ਨਾਮ ਸੀ ਪ੍ਰੀਤ ਖਾਨ ਅਤੇ ਮਾਤਾ ਦਾ ਨਾਮ ਸੀ ਲੱਦੀ। ਉਸ ਸਮੇਂ ਰਾਜੇ ਅਕਬਰ ਦਾ ਰਾਜ ਸੀ ਅਤੇ ਰਾਜਾ ਅਕਬਰ ਵੈਸੇ ਤਾਂ ਇੱਕ ਕੁਸ਼ਲ ਪ੍ਰਸ਼ਾਸਕ ਸੀ, ਪਰ ਉਸਨੇ ਕੀ ਕੀਤਾ ਵੀ ਜੱਟਾਂ, ਕਿਸਾਨਾਂ, ਜ਼ਿਮੀਂਦਾਰਾਂ 'ਤੇ ਟੈਕਸ ਬਹੁਤ ਲਾ ਤਾ ਖੇਤੀ ਦੇ ਉੱਤੇ, ਜਿਹਨੂੰ ਆਪਾਂ ਹੁਣ ਮਾਮਲਾ ਕਹਿੰਦੇ ਹੁੰਦੇ ਸੀ ਅੰਗਰੇਜ਼ਾਂ ਦੇ ਟਾਈਮ 'ਚ, ਅਤੇ ਆ ਪ੍ਰਕਾਸ਼ ਸਿੰਘ ਬਾਦਲ ਨੇ ਜੋ ਬੰਦ ਕੀਤਾ ਸੀ ਮਾਮਲਾ। ਅਤੇ ਟੈਕਸ ਬਹੁਤ ਜ਼ਿਆਦਾ ਸੀ। ਦੁੱਲੇ ਦੇ ਪਿਤਾ ਹੋਰੀ ਸੀ ਪਿੰਡ ਦੇ ਹਾਕਮ, ਉਸ ਇਲਾਕੇ ਦੇ ਹਾਕਮ। ਫਿਰ ਇਲਾਕੇ ਦੇ ਲੋਕ ਇਹਨਾਂ ਕੋਲ ਆਉਂਦੇ ਆ, ਭਾਈ ਵੀ ਅਸੀਂ ਇੰਨਾ ਟੈਕਸ ਨਹੀਂ ਭਰ ਸਕਦੇ। ਤਾਂ ਦੁੱਲੇ ਦੇ ਪਿਤਾ ਹੋਰਾਂ ਨੇ ਫਿਰ ਬਗਾਵਤ ਕਰਤੀ ਅਕਬਰ ਬਾਦਸ਼ਾਹ ਦੇ ਖਿਲਾਫ ਵੀ ਅਸੀਂ ਮਾਮਲਾ ਨਹੀਂ ਦੇਣਾ, ਜੋ ਤੂੰ ਕਰਨਾ ਕਰ ਲਾ। ਫਿਰ ਅਕਬਰ ਬਾਦਸ਼ਾਹ ਭੱਟੀ ਦੇ ਪਿਤਾ ਅਤੇ ਦਾਦੇ ਨੂੰ ਧੋਖੇ ਨਾਲ ਸੱਦ ਕੇ ਅਤੇ ਮਰਵਾ ਦਿੰਦਾ ਹੈ ਅਤੇ ਲਾਹੌਰ ਦੇ ਬਾਹਰ ਕਿਲ੍ਹੇ ਦੇ ਬਾਹਰ ਟੰਗਵਾ ਦਿੰਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਰਾਜੇ ਦੇ ਖਿਲਾਫ ਬਗਾਵਤ ਕਰਨ ਦਾ ਕੀ ਅੰਜਾਮ ਹੁੰਦਾ ਹੈ। ਉਸ ਤੋਂ ਕੁਛ ਦਿਨਾਂ ਬਾਅਦ ਹੀ ਦੁੱਲਾ ਭੱਟੀ ਪੈਦਾ ਹੁੰਦਾ ਹੈ। ਮਾਂ ਵੀ ਬਹੁਤ ਦਲੇਰ ਸੀ, ਉਹ ਆਪਦੇ ਪੁੱਤ ਨੂੰ ਦੱਸਦੀ ਰਹਿੰਦੀ ਸੀ ਵੀ ਕਿਸ ਤਰ੍ਹਾਂ ਤੁਹਾਡੇ ਪਿਤਾ ਦਾਦਾ ਜੀ ਹਕੂਮਤ ਨਾਲ ਟੱਕਰ ਲੈਂਦੇ ਹੋਏ ਸ਼ਹੀਦ ਹੋਏ ਆ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਹੈ। ਅਤੇ ਫਿਰ ਇਸ ਕਰਕੇ ਇੱਕ ਤਾਂ ਖੂਨ ਦੇ ਵਿੱਚ ਦਲੇਰੀ ਸੀ, ਦੂਜਾ ਮਾਤਾ ਦੇ ਉਪਦੇਸ਼ ਸਦਕਾ ਇਹ ਵੀ ਫਿਰ ਬਾਗੀ ਪ੍ਰਵਿਰਤੀ ਦਾ ਬਣ ਜਾਂਦਾ ਹੈ। ਇਲਾਕੇ ਦੇ ਵਿੱਚ ਇਹਦਾ ਸਿੱਕਾ ਚੱਲਣ ਲੱਗ ਜਾਂਦਾ ਹੈ ਅਤੇ ਸਰਕਾਰ ਦਾ ਜਿੰਨਾ ਵੀ ਮਾਲ ਧਨ ਉਸ ਇਲਾਕੇ ਦੇ ਵਿੱਚ ਦੀ ਟੱਪਦਾ ਹੁੰਦਾ, ਇਹ ਲੁੱਟ ਲੈਂਦਾ ਅਤੇ ਇਲਾਕੇ ਦੇ ਗਰੀਬਾਂ ਦੇ ਵਿੱਚ ਵੰਡ ਦਿੰਦਾ ਹੁੰਦਾ। ਅਤੇ ਇਸ ਕਰਕੇ ਰੱਬ ਤਰ੍ਹਾਂ ਉੱਥੇ ਉਹਨੂੰ ਦੁੱਲੇ ਨੂੰ ਪੂਜਦੇ ਨੇ ਉਸ ਇਲਾਕੇ ਦੇ ਲੋਕ। ਫਿਰ ਚਲੋ ਅਕਬਰ ਇੰਨਾ ਮਾੜਾ ਨਹੀਂ ਸੀ, ਪਰ ਕਈ ਉਹਦੇ ਜੋ ਵਜ਼ੀਰ ਸੀ ਉਹ ਬੜੇ ਮਾੜੇ ਸੀ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵੀ ਧੱਕੇ ਨਾਲ ਚੱਕਦੇ ਸੀ। ਇੱਕ ਬ੍ਰਾਹਮਣ ਸੀ, ਉਹਦੀਆਂ ਦੋ ਬੇਟੀਆਂ ਸੀ, ਸੁੰਦਰੀ ਅਤੇ ਮੁੰਦਰੀ। ਉਹ ਬੜੀਆਂ ਸੋਹਣੀਆਂ ਸੀ। ਉਸ ਇਲਾਕੇ ਦੇ ਹਾਕਮ ਦੀ ਨਿਗਾਹ ਉਹਨਾਂ 'ਤੇ ਪੈ ਜਾਂਦੀ ਏ ਅਤੇ ਉਹ ਬ੍ਰਾਹਮਣ ਨੂੰ ਆਪਦੀਆਂ ਕੁੜੀਆਂ ਉਸ ਨਾਲ ਵਿਆਹੁਣ ਦਾ ਸੁਨੇਹਾ ਭੇਜ ਦਿੰਦਾ, ਨਹੀਂ ਤਾਂ ਮੈਂ ਚੱਕ ਕੇ ਲੈ ਜਾਣੀਆਂ, ਜਾਂ ਤਾਂ ਤੂੰ ਆਪਦੀਆਂ ਕੁੜੀਆਂ ਦਾ ਮਰਜ਼ੀ ਨਾਲ ਆਪਣੇ ਮੇਰੇ ਨਾਲ ਵਿਆਹ ਕਰ ਦੇ।
ਫਿਰ ਉਹ ਬ੍ਰਾਹਮਣ ਜੰਗਲ ਵਿੱਚ ਜਾ ਕੇ ਦੁੱਲੇ ਭੱਟੀ ਨੂੰ ਲੱਭ ਕੇ ਉਹਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਵੀ ਦੁੱਲਿਆ, ਮੇਰੀ ਫਰਿਆਦ ਸੁਣ ਲਾ, ਤੂੰ ਹੀ ਮੇਰੀਆਂ ਧੀਆਂ ਦੀ ਇੱਜ਼ਤ ਬਚਾ ਸਕਦਾ ਹੈ ਅਤੇ ਜਿੱਥੇ ਉਹਨਾਂ ਦਾ ਮੰਨ ਲਓ ਸ਼ਗਨ ਸਾਰਥ ਮੈਂ ਕਰਨਾ ਸੀ ਉੱਥੇ ਕਰਵਾ ਸਕਦਾ, ਨਹੀਂ ਤਾਂ ਇਸ ਇਲਾਕੇ ਦੇ ਹਾਕਮ ਨੇ ਮੇਰੀਆਂ ਧੀਆਂ ਚੁੱਕ ਕੇ ਲੈ ਜਾਣੀਆਂ, ਧੱਕੇ ਨਾਲ ਵਿਆਹ ਕਰਵਾਵੇਗਾ ਅਤੇ ਉਹਨਾਂ ਨੂੰ ਗੁਲਾਮ ਬਣਾ ਕੇ ਰੱਖੇਗਾ। ਦੁੱਲੇ ਭੱਟੀ ਨੂੰ ਜਦੋਂ ਪਤਾ ਲੱਗਦਾ, ਉਸੇ ਟਾਈਮ ਹੀ ਉਹ ਫਿਰ ਬ੍ਰਾਹਮਣ ਦੇ ਨਾਲ ਆਉਂਦਾ ਹੈ, ਕਹਿੰਦਾ ਤੇਰੀਆਂ ਧੀਆਂ ਦਾ ਵਿਆਹ ਮੈਂ ਅੱਜ ਹੀ ਕਰਾਂਗਾ। ਦੁੱਲਾ ਭੱਟੀ ਫਿਰ ਰਾਤੋਂ ਰਾਤ ਪਿੰਡੀ ਪਿੰਡ ਵਿੱਚ ਆਉਂਦਾ ਅਤੇ ਉਹਦੇ ਬਾਹਰ ਇੱਕ ਸਮਾਗਮ ਰੱਖ ਦਿੰਦਾ, ਲੱਕੜਾਂ ਮੰਗਾਉਂਦਾ ਅਤੇ ਇੱਕ ਵੱਡੀ ਅੱਗ ਬਾਲੀ ਜਾਂਦੀ ਹੈ ਅਤੇ ਚੰਡੀ ਪ੍ਰਚੰਡ ਕੀਤੀ ਜਾਂਦੀ ਹੈ, ਅਗਨੀ ਪ੍ਰਚੰਡ ਕੀਤੀ ਜਾਂਦੀ ਹੈ ਵੀ ਇਹ ਜਿੱਤ ਦਾ ਪ੍ਰਤੀਕ ਏ ਵੀ ਹੁਣ ਅਸੀਂ ਮੁਗਲ ਹਕੂਮਤ ਜਾਂ ਲਾ ਮੌਕੇ ਦੀ ਸਰਕਾਰ ਅੱਗੇ ਨਹੀਂ ਝੁਕਣਾ। ਉਸ ਅੱਗ ਦੇ ਦੁਆਲੇ ਫਿਰ ਉਹ ਦੋਹਾਂ ਕੁੜੀਆਂ ਦੇ ਫੇਰੇ ਮੰਨ ਲਓ ਨਿਕ ਫੇਰੇ ਕੀਤੇ ਜਾਂਦੇ ਆ, ਵਿਆਹ ਕੀਤਾ ਜਾਂਦਾ। ਅਤੇ ਪਿੰਡ ਦੇ ਵਿੱਚ ਦੁੱਲਾ ਭੱਟੀ ਫਿਰ ਇਹ ਸੁਨੇਹੇ ਭੇਜ ਦਿੰਦਾ, ਭਾਈ ਇਲਾਕੇ 'ਚ ਜਿੰਨਾ ਵੀ ਘਰਾਂ ਦੇ ਵਿੱਚ ਨਵੀਆਂ ਵਿਆਹ ਵਹੁਟੀਆਂ ਆਈਆਂ ਨੇ ਜਾਂ ਜਿਨ੍ਹਾਂ ਦੇ ਘਰੇ ਪੁੱਤ ਜੰਮੇ ਆ, ਜੋ ਦਾਨ ਦਿੰਦੇ ਹੁੰਦੇ ਸੀ, ਆ ਕੇ ਇਹਨਾਂ ਧੀਆਂ ਨੂੰ ਦਾਨ ਦਿਓ ਅਤੇ ਅੱਜ ਤੋਂ ਆਪਾਂ ਇੱਕ ਨਵੀਂ ਪ੍ਰਵਿਰਤੀ ਸ਼ੁਰੂ ਕਰੀਏ। ਅਤੇ ਲੋਕ ਉੱਥੇ ਆ ਕੇ ਉਹਨਾਂ ਧੀਆਂ ਨੂੰ ਦਾਨ ਦਿੰਦੇ ਆ। ਪਰ ਉਸ ਦਿਨ ਜੰਗਲ ਦੇ ਵਿੱਚੋਂ ਦੁੱਲਾ ਭੱਟੀ ਸਿੱਧਾ ਗੁੱਸੇ ਦਾ ਮਾਰਾ ਆ ਗਿਆ ਸੀ, ਪੈਸੇ ਉਸਦੇ ਕੋਲ ਨਹੀਂ ਸੀ ਉਹਨਾਂ ਧੀਆਂ ਨੂੰ ਦਾਨ ਦੇਣ ਵਾਸਤੇ। ਫਿਰ ਉਹ ਉਹਨਾਂ ਬੱਚੀਆਂ ਸੁੰਦਰ ਮੁੰਦਰੀ ਦੇ ਝੋਲੀਆਂ 'ਚ ਸੇਰ ਸ਼ੱਕਰ ਪਾਉਂਦਾ ਹੈ। ਤਾਂ ਉਹ ਕਹਿੰਦੇ ਨਾ ਦੁੱਲੇ ਧੀ ਵਿਆਹੀ ਸੇਰ ਸ਼ੱਕਰ ਪਾਈ, ਉਸ ਤੋਂ ਚੱਲਿਆ ਹੈ ਜੋ ਮੁਹਾਵਰਾ ਹੈ। ਫਿਰ ਕੀ ਹੁੰਦਾ ਹੈ, ਸਰਕਾਰ ਨੂੰ ਪਤਾ ਲੱਗ ਜਾਂਦਾ ਵੀ ਦੁੱਲੇ ਨੂੰ ਡਾਇਰੈਕਟ ਤਾਂ ਆਪਾਂ ਦਬਾ ਨਹੀਂ ਸਕਦੇ, ਲੋਕਾਂ ਦਾ ਬੜਾ ਸਾਥ ਹੈ। ਸਰਕਾਰ ਸੰਧੀ ਦੇ ਬਹਾਨੇ ਉਹਨੂੰ ਸੱਦ ਲੈਂਦੀ ਏ ਅਤੇ ਫੜ ਕੇ ਬੇਹੋਸ਼ ਕਰਵਾ ਕੇ, ਯਾਨੀ ਫੜ ਕੇ ਖਾਣੇ ਦੇ ਵਿੱਚ ਉਦੋਂ ਪਹਿਲਾਂ ਕੁਛ ਦੇ ਦਿੰਦੇ ਆ, ਸੰਧੀ ਦੇ ਬਹਾਨੇ ਜਦੋਂ ਸੱਦਿਆ ਹੁੰਦਾ ਹੈ। ਜਦੋਂ ਦੁੱਲਾ ਕੁਛ ਖਾਂਦਾ ਪੀਂਦਾ ਹੈ ਤਾਂ ਬੇਹੋਸ਼ ਹੋ ਜਾਂਦਾ ਹੈ। ਫਿਰ ਬੇਹੋਸ਼ ਨੂੰ ਫੜ ਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ ਅਤੇ ਬਾਹਰ ਟੰਗ ਦਿੱਤਾ ਜਾਂਦਾ ਹੈ ਵੀ ਤਾਂ ਕਿ ਕੋਈ ਵੀ ਡਰ ਦੇ ਮਾਰੇ ਹਕੂਮਤ ਦੇ ਖਿਲਾਫ ਬਗਾਵਤ ਨਾ ਕਰੇ। ਅਤੇ ਉਸੇ ਤੋਂ ਹੀ ਇਹ ਲੋਹੜੀ ਦਾ ਤਿਉਹਾਰ ਚੱਲ ਰਿਹਾ ਹੈ। ਅਤੇ ਹਿੰਦੂ ਵੀਰਾਂ ਦਾ ਅੱਜ ਤੋਂ ਜੱਗ ਸ਼ੁਰੂ ਹੋ ਰਿਹਾ ਹੈ, ਬਸੰਤ ਰੁੱਤ ਦੀ ਵੀ ਅੱਜ ਤੋਂ ਸ਼ੁਰੂਆਤ ਹੈ। ਅਤੇ ਆਸ ਕਰਦਾ ਕਿ ਲੋਹੜੀ ਦਾ ਤਿਉਹਾਰ ਬੁਰਾਈ ਉੱਤੇ ਅੱਛਾਈ ਦਾ ਪ੍ਰਤੀਤ ਹੋਵੇ ਅਤੇ ਸਾਡੇ ਸਮਾਜ ਵਿੱਚੋਂ ਬੁਰਾਈ ਖਤਮ ਹੋਵੇ, ਧੀਆਂ ਦਾ ਸਤਿਕਾਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।